ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ कहने का ढंग ज़रूरी है ढंग से कहने के लिए। ਸਮਝ ਗਏ ਤੁਸੀਂ ਕਿ ਤੁਹਾਡਾ ਤਰੀਕਾ ਸਹੀ ਹੋਣਾ ਚਾਹੀਦਾ ਹੈ ਕਿਸੇ ਚੀਜ਼ ਨੂੰ ਐਕਸਪਲੇਨ ਕਰਨ ਲਈ, ਦੱਸਣ ਲਈ। ਕਹਿੰਦੇ ਜ਼ੁਬਾਨ ਦੀ ਰਸ ਦੇ ਨਾਲ ਤੁਸੀਂ ਵੱਡੇ ਤੋਂ ਵੱਡੇ, ਔਖੇ ਤੋਂ ਔਖੇ ਕੰਮ ਕਢਾ ਲੈਂਦੇ ਹੋ। ਹੁਣ ਕਈ ਵਾਰੀ ਆਪਣੇ ਘਰਾਂ ਦੇ ਵਿੱਚ ਇਹ ਪ੍ਰੋਬਲਮ ਬਹੁਤ ਜ਼ਿਆਦਾ ਹੈ। ਪਿਆਰ ਤਾਂ ਹੈ, ਇੱਜ਼ਤ ਵੀ ਹੈ, ਰਿਸਪੈਕਟ ਵੀ ਹੈ, ਨਾ ਲੈਣੀ ਆਉਂਦੀ ਹੈ ਤੇ ਨਾ ਕਹਿਣੀ ਆਉਂਦੀ ਹੈ। ਆਮ ਘਰ ਦੀ ਕਹਾਣੀ ਹੈ, ਘਰ ਘਰ ਦੀ ਕਹਾਣੀ ਹੈ। ਗੱਲ ਗੱਲ ਤੇ, ਗੱਲ ਗੱਲ ਤੇ ਗਲਤ ਵਹਿਮੀ ਆਮ ਜਿਹੀ ਗੱਲ ਹੈ। ਸਮਝ ਗਏ ਤੁਸੀਂ? ਹੁਣ ਦੇਖੋ, ਆਮ ਤੌਰ ਤੇ ਘਰਾਂ ਵਿੱਚ ਬਹੁਤੇ ਲੋਕ ਆਉਂਦੇ ਆ ਕਿ ਪਿਤਾ ਨਾਲ ਬੱਚਿਆਂ ਦੀ ਥੋੜ੍ਹੀ ਘੱਟ ਅੰਡਰਸਟੈਂਡਿੰਗ ਹੁੰਦੀ ਹੈ। ਮਾਂ ਤੇ ਚਲੋ ਮਤਲਬ ਇਹ ਆ ਕਿ ਆਪਾਂ ਚੰਗੀ ਹੋਵੇ ਮਾੜੀ ਹੋਵੇ ਹਰ ਚੀਜ਼ ਮਾਂ ਤੇ ਹੀ ਮੜ੍ਹਨੀ ਹੈ, ਹਨਾ, ਕਹਿਣੀ ਵੀ ਉਹਨੂੰ ਹੀ ਹੈ ਤੇ ਆਪਾਂ ਹੱਕ ਵੀ ਉੱਥੇ ਹੀ ਹੈ, ਹਨਾ। ਕਹਿੰਦੇ ਪਿਆਰ ਕਹਿਣ ਨਾਲ ਤੇ ਜਤਾਉਣ ਨਾਲ ਜ਼ਿਆਦਾ ਨਹੀਂ ਹੁੰਦਾ, ਮਹਿਸੂਸ ਹੋਣ ਨਾਲ ਜ਼ਿਆਦਾ ਹੁੰਦਾ। ਜਿੱਦਾਂ ਕਿ ਮਾਤਾ ਪਿਤਾ ਦਾ ਰਿਸ਼ਤਾ ਹੈ ਬੱਚਿਆਂ ਦੇ ਨਾਲ, ਇਹ ਮਹਿਸੂਸ ਹੈ, ਅੰਦਰੋਂ ਮਹਿਸੂਸ ਹੈ ਇਸ ਰਿਸ਼ਤੇ ਬਾਰੇ। ਪਰ ਜੇ ਕਦੇ-ਕਦੇ ਮਾਂ ਨੂੰ ਕਹਿ ਦਿੱਤਾ ਜਾਵੇ ਕਿ ਬੜਾ ਪਿਆਰ ਹੈ, ਬਸ ਤੂੰ ਹੀ ਹੈ, ਤਾਂ ਕੁਛ ਨਹੀਂ ਹੋਣਾ, ਉਹ ਨਾ ਵਧਣਾ ਹੈ ਨਾ ਘਟਣਾ ਹੈ। ਪਰ ਖੂਨ ਦਾ ਬਲੱਡ ਸਰਕੂਲੇਸ਼ਨ ਦਾ ਤੇਜ਼ ਤੇ ਤੁਹਾਨੂੰ ਲੱਗਦਾ ਹੈ ਕਿ ਉਹ 100 ਬਿਮਾਰੀਆਂ ਦਾ ਇਲਾਜ ਹੈ, ਬਲੱਡ ਸਰਕੂਲੇਸ਼ਨ ਦਾ ਸਹੀ ਤਰੀਕੇ ਨਾਲ ਚੱਲਣਾ। ਤੇ ਕੀ ਗੱਲ ਹੋ ਗਈ, ਕਹਿਣ ਦਾ ਤਰੀਕਾ ਜਿੱਦਾਂ ਆਪਾਂ ਕਿਹਾ ਵੈ। ਹੁਣ ਕਈ ਕਈ ਜਗ੍ਹਾ ਤੇ ਬਹੁਤੇ ਬਹੁਤੇ ਘਰਾਂ 'ਚ ਦੇਖਿਆ ਗਿਆ, ਕਹਿੰਦੇ ਬਹੁਤੇ ਪੁੱਛਦੇ ਵੀ ਆ ਕਿ ਇਹਦੀ ਆਪਣੇ ਫਾਦਰ ਨਾਲ ਨਹੀਂ ਬਣਦੀ, ਇਹਦੀ ਫਾਦਰ ਦੁਸ਼ਮਣੀ ਵਾਲੀ ਗੱਲ ਥੋੜ੍ਹੀ ਹੁੰਦੀ ਆ ਜੇ ਨਹੀਂ ਬਣਦੀ। ਨਹੀਂ ਬਣਦੀ ਦਾ ਮਤਲਬ ਦੁਸ਼ਮਣੀ ਨਹੀਂ ਹੈ, ਬਸ ਖੁੱਲ੍ਹੇ ਨਹੀਂ ਹੈ, ਬਸ ਗੱਲਬਾਤ ਕਰ। ਹੁਣ ਫਾਦਰ ਦਾ ਕੀ ਹੈ, ਜਿਵੇਂ ਆਪਾਂ ਐਸਟ੍ਰੋਲੋਜੀ ਮੁਤਾਬਕ ਕਹੀਏ ਤਾਂ ਸੂਰਜ ਹੈ। ਹੁਣ ਸੂਰਜ ਨੇ ਤਾਂ ਆਪਣੀ ਤਪਸ਼ ਨਾਲ ਆਪਣਾ ਪਿਆਰ ਜਤਾਉਣਾ ਤੁਹਾਡੇ ਨਾਲ, ਸੂਰਜ ਨੇ ਆਪਣੀ ਤਪਸ਼ ਨਾਲ ਆਪਣਾ ਪਿਆਰ ਜਤਾਉਣਾ ਤੇ ਸਾਨੂੰ ਲੱਗਦਾ ਸੇਕ। ਲੌਜਿਕ ਸਮਝਿਓ, ਸਾਨੂੰ ਲੱਗਦਾ ਸੇਕ, ਸਾਨੂੰ ਲੱਗਦਾ ਤੱਤਾ, ਤੇ ਸਾਨੂੰ ਲੱਗਦੀ ਹੈ ਠੰਡਕ ਚੰਗੀ ਜੋ ਸਾਡੀ ਮਾਂ 'ਚ ਹੈ, ਜੋ ਚੰਦਰਮਾ 'ਚ ਹੈ, ਹਨਾ, ਜੋ ਪਾਣੀ 'ਚ ਹੈ। ਠੀਕ ਆ, ਪਾਣੀ ਕਦੇ ਕਦੇ ਉਬਾਲੇ ਖਾਂਦਾ ਤੇ ਸੂਰਜ ਨੇ ਬਸ ਸਵੇਰੇ ਕੁਛ ਕੁ ਟਾਈਮ ਠੰਡਾ ਹੋਣਾ ਜਾਂ ਸ਼ਾਮ ਨੂੰ ਠੰਡਾ ਹੋਣਾ ਜਾਂ ਰਾਤ ਨੂੰ ਦਿਖਣਾ ਨਹੀਂ ਹੈ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਉਸਦੀ ਤਪਸ਼। ਪਰ ਉਹਦੀ ਤਪਸ਼ ਜੋ ਹੈ ਨਾ, ਉਹਦੇ ਜਿਹੜੇ ਗੁਣ ਜੋ ਨੇ, ਉਸ ਤੋਂ ਬਿਨਾਂ ਜ਼ਿੰਦਗੀ ਹੈ ਹੀ ਨਹੀਂ, ਕਿਉਂਕਿ ਉਸਦੀ ਤਪਸ਼ ਨਾਲ ਧਰਤੀ ਦੇ ਉੱਤੇ ਰਹਿਣ ਵਾਲੇ ਹਰ ਜੀਵ ਜੰਤੂ ਨੇ ਆਪਣਾ, ਕਈਆਂ ਨੇ ਭੋਜਨ ਖਾਣਾ, ਕਈਆਂ ਨੇ ਚੀਜ਼ ਬਣਨੀ, ਮਤਲਬ ਸੂਰਜ ਤੋਂ ਬਿਨਾਂ ਇਮੈਜਨ ਆਪਾਂ ਲਾਈਫ ਆਪਣੀ ਕਰ ਨਹੀਂ ਸਕਦੇ ਇਸ ਧਰਤੀ ਤੇ। ਇਸੇ ਤਰ੍ਹਾਂ ਮੰਨ ਲਓ ਪਿਤਾ ਜਿਵੇਂ ਕਾਰਕ ਹੈ, ਮੈਂ ਤੁਹਾਨੂੰ ਲੌਜਿਕ ਨਾਲ ਸਮਝਾ ਰਹੀ ਹਾਂ। ਇਸੇ ਤਰ੍ਹਾਂ ਪਿਤਾ ਭਾਵੇਂ ਕੁਝ ਚੀਜ਼ਾਂ 'ਚ ਤਪਸ਼ ਦਾ ਕਾਰਕ ਹੁੰਦਾ ਹੈ, ਕਹਿਣ ਦਾ ਤਰੀਕਾ ਜੋ ਹੈ, ਸੂਰਜ ਦੀ ਤਪਸ਼ ਦੱਸਣ ਦਾ, ਜੋ ਗੱਲਬਾਤ ਕਰਨ ਦਾ ਤਰੀਕਾ ਉਹਦਾ ਤੱਤਾ ਜ਼ਰੂਰ ਹੋ ਸਕਦਾ ਹੈ। ਸੁਭਾਅ ਦੇ ਵਿੱਚ ਇੱਕ ਪਿਤਾ ਦੀ ਆਪਣੀ ਉਹ ਕਹਿੰਦੇ ਆ ਨਾ ਗਰਦਨ ਵਿੱਚ ਆਕੜ ਕੇ ਮੈਂ ਤਾਂ ਪਿਓ ਆ, ਲੈ ਪਿਓ ਨਾਲ ਥੋੜ੍ਹਾ ਪੰਗੇ ਲਈਦੇ ਆ, ਹਨਾ, ਤਾਂ ਉਹ ਠੀਕ ਹੋ ਸਕਦਾ ਹੈ। ਪਰ ਇਹ ਨੀਗਾ ਕਿ ਜੇ ਫਾਦਰ ਨਾਲ ਬਣਦੀ ਨਹੀਂ ਤਾਂ ਕੋਈ ਦੁਸ਼ਮਣੀ ਵਾਲੀ ਗੱਲ ਆ, ਦੁਸ਼ਮਣੀ ਵਾਲੀ ਕੋਈ ਗੱਲ ਨਹੀਂ ਹੈ। ਹਾਂ, ਵਿਚਾਰ ਵਟਾਂਦਰਾ ਘੱਟ ਹੈ, ਗੱਲਬਾਤ ਘੱਟ ਹੈ, ਵਿਚਾਰ ਮਿਲਦੇ ਘੱਟ ਨੇ। ਪਿਓ ਨੂੰ ਲੱਗਦਾ ਮੇਰੇ ਤੋਂ ਜ਼ਿਆਦਾ ਸਮਝਦਾਰ ਕੋਈ ਨਹੀਂ ਤੇ ਪੁੱਤਰ ਨੂੰ ਲੱਗਦਾ ਲੈ ਹੁਣ ਜ਼ਮਾਨਾ ਲੰਘ ਗਿਆ ਤੁਹਾਡਾ, ਮੈਂ ਹੁਣ ਸਮਝਦਾਰ ਹੋ ਗਿਆ। ਕਈ ਘਰਾਂ ਦੀ ਇਹ ਕਹਾਣੀ ਹੈ, ਹਰ ਘਰ ਦੀ ਨਹੀਂ ਹੈ। ਪਰ ਅਸਲ ਦੇ ਵਿੱਚ ਪ੍ਰੋਬਲਮ ਕਿੱਥੇ ਆ? ਪ੍ਰੋਬਲਮ ਇਹ ਆ ਕਿ ਉਹ ਜਿਹੜੀ ਗੱਲ ਆਪਾਂ ਸ਼ੁਰੂ 'ਚ ਕੀਤੀ ਆ ਨਾ ਕਿ ਤਰੀਕੇ ਵਾਲੀ, ਤਰਕ ਵਾਲੀ, ਉਹ ਗੱਲ ਇਹ ਆ ਕਿ ਗੱਲ ਜਦੋਂ ਕਹਿਣੀ ਹੋਵੇ ਨਾ, ਉਹਦਾ ਇੱਕ ਤਰੀਕਾ ਸਹੀ ਹੋਵੇ ਤਾਂ ਭਾਵੇਂ ਤਪਸ਼ ਹੀ ਹੋਵੇ, ਭਾਵੇਂ ਤਪਸ਼ ਹੀ ਹੋਵੇ, ਉਹ ਤਪਸ਼ ਵੀ ਸਾਨੂੰ ਸੇਕ ਵਾਂਗੂ ਸਾਡੀਆਂ ਅੰਦਰਲੀ ਜੋ ਐਨਰਜੀ ਹੈ ਉਸਨੂੰ ਵਧੀਆ ਬੈਸਟ ਹੀ ਕਰਦੀ ਹੈ। ਮਤਲਬ ਅਗਰ ਅਸੀਂ ਦੋਨੋਂ ਜਾਣੇ, ਪਿਤਾ ਤੇ ਬੇਟਾ ਦੋਨੋਂ ਜਾਣੇ ਗੱਲ ਕਰ ਵੀ ਲੈਂਦੇ ਆ ਪਰ ਇੱਕ ਤਰੀਕਾ ਅਪਣਾ ਲੈਂਦੇ ਆ, ਤਾਂ ਉਸ ਦੇ ਨਾਲ ਬਹੁਤ ਸਹੀ ਤਰੀਕੇ ਨਾਲ ਅਸੀਂ, ਬਹੁਤ ਸਹੀ ਤਰੀਕਾ ਵੀ ਨਹੀਂ ਕਹਿ ਸਕਦੇ ਆਪਾਂ, ਇਹ ਕਹਿ ਸਕਦੇ ਹਾਂ ਕਿ ਆਪਣੇ ਢੰਗ ਨੂੰ ਬਦਲ ਕੇ ਅਸੀਂ ਹਰ ਤਰ੍ਹਾਂ ਦੇ ਰੰਗ ਨੂੰ ਇੰਜੋਏ ਕਰ ਸਕਦੇ। ਬਸ ਇਹੀ ਗੱਲ ਆ, ਹੋਰ ਇਹ ਕੋਈ ਗੱਲਬਾਤ ਨਹੀਂ ਹੈਗੀ ਕਿ ਭਾਈ ਜੇ ਆਪਾਂ ਕਹੀਏ ਕਿ ਕੁਛ ਪ੍ਰੋਬਲਮ ਆਉਂਦੀ ਆ ਜਾਂ ਕੁਛ ਗੱਲਬਾਤ ਦੇ ਵਿੱਚ ਇਹ ਹੁੰਦਾ ਏ ਕਿ ਭਾਈ ਇਹ ਨਹੀਂ, ਇਹਨਾਂ ਦੀ ਆਪਸ 'ਚ ਦੁਸ਼ਮਣੀ ਹੈ ਜਾਂ ਆਪਸ 'ਚ ਕੋਈ ਪ੍ਰੋਬਲਮ ਚੱਲਦੀ ਪਈ ਹੈ ਉਹਨਾਂ ਦੀ। ਇਹ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਸਮੱਸਿਆ ਇਹ ਨਹੀਂ ਕਿ ਦੋਨਾਂ ਦੀ ਆਪਸ ਦੇ ਵਿੱਚ ਕੋਈ ਕਦੇ ਬਣਨੀ ਨਹੀਂ, ਕਦੇ ਗੱਲ ਨਹੀਂ ਕਰਨੀ, ਕਦੇ ਮਤਲਬ ਇਹਨਾਂ ਦੇ ਵਿੱਚ ਆਪਸ 'ਚ ਬਹਿਸਬਾਜ਼ੀ ਜ਼ਿਆਦਾ ਹੁੰਦੀ ਹੈ, ਲੜਾਈ, ਠੀਕ ਹੈ, ਓਕੇ, ਪਿਆਰ ਮੁਹੱਬਤ 'ਚ ਬਹਿਸਬਾਜ਼ੀ ਸਭ ਚੱਲਦੀ ਹੈ। ਤਾਂ ਇਸ ਕਰਕੇ ਆਪਾਂ ਇਹ ਗੱਲ ਕੀਤੀ ਆ ਕਿ ਹਰ ਤਰੀਕੇ ਦਾ ਢੰਗ ਹਰ ਤਰੀਕੇ ਨਾਲ ਕਿਹਾ ਜਾਵੇ ਕਿਸੇ ਗੱਲ ਨੂੰ, ਤਾਂ ਉਸਦਾ ਇੰਪ੍ਰੈਸ਼ਨ ਤੇ ਉਸਦੀਆਂ ਚੀਜ਼ਾਂ ਦਾ ਪ੍ਰਭਾਵ ਸਹੀ ਵਕਤ 'ਤੇ ਸਹੀ ਪੈਂਦਾ ਏ ਤੇ ਰਿਸ਼ਤਿਆਂ 'ਚ ਮਜ਼ਬੂਤੀ ਵੀ ਆਉਂਦੀ ਹੈ। ਹਰ ਰਿਸ਼ਤਾ ਚਾਪਲੂਸੀ ਵਾਲਾ ਵੀ ਨਹੀਂ ਹੁੰਦਾ, ਹਰ ਰਿਸ਼ਤੇ ਦੇ ਵਿੱਚ ਆਕੜ ਵੀ ਨਹੀਂ ਚੱਲਦੀ, ਹਰ ਰਿਸ਼ਤੇ ਦੇ ਵਿੱਚ ਜ਼ਿਆਦਾ ਜ਼ੁਬਾਨ ਦੇ ਸ਼ਬਦ ਵੀ ਕਈ ਵਾਰੀ ਚੁੱਭ ਜਾਂਦੇ ਆ। ਅੱਛਾ, ਤੁਸੀਂ ਕਈ ਵਾਰੀ ਯਾਦ ਕਰਕੇ ਦੇਖਿਓ ਕਿ ਕਈ ਵਾਰੀ ਨਾ ਸਾਡੇ ਮਾਤਾ ਪਿਤਾ ਸਾਨੂੰ ਜੋ ਬੋਲਦੇ ਆ ਤੇ ਉਹਦੇ 'ਚ ਬਹੁਤ ਜ਼ਿਆਦਾ ਆਪਣਾਪਨ ਪਿਆਰ ਹੁੰਦਾ, ਪਰ ਕੁਛ ਕੁ ਸ਼ਬਦ ਸਾਡੇ ਦਿਮਾਗ 'ਤੇ ਜੋ ਕਹਿੰਦੇ ਕਿ ਇੱਦਾਂ ਕਿਵੇਂ ਕਹਿ ਤਾ, ਪਰ ਕਹਿ ਤਾ ਤਾਂ ਫਿਰ ਕੀ ਹੋ ਗਿਆ, ਕਿਉਂਕਿ ਉਹ ਕੁਛ ਵੀ ਕਹਿ ਸਕਦੇ ਆ। ਪਰ ਆਪਾਂ ਹਰ ਚੀਜ਼ ਹਰ ਰਿਸ਼ਤੇ 'ਤੇ ਇਹ ਨਹੀਂ ਕਹਿੰਦੇ ਕਿ ਤੁਸੀਂ ਕੁਝ ਵੀ ਕਹਿ ਸਕਦੇ ਹੋ। ਬੱਚਿਆਂ ਨੂੰ ਵੀ ਫੀਲ ਹੁੰਦਾ ਹੈ, ਧਿਆਨ ਰੱਖਿਆ ਕਰੋ ਥੋੜ੍ਹਾ ਜਿਹਾ ਗੱਲਬਾਤ ਕਰਨ ਲੱਗੇ। ਸੈਂਸਟਿਵ ਨੇ ਬੱਚੇ, ਕਈ ਕਈ ਬੱਚੇ ਸੈਂਸਟਿਵ ਨੇ, ਉਹ ਤੁਹਾਡੀ ਕੇਅਰ ਵਾਲੀ ਗੱਲ, ਤੁਹਾਡੀ ਪਿਆਰ ਵਾਲੀ ਗੱਲ, ਉਹਨਾਂ ਦੇ ਭਲੇ ਵਾਲੀ ਗੱਲ ਵੀ ਜਦੋਂ ਤੁਸੀਂ ਸਹੀ ਤਰੀਕੇ ਨਾਲ ਨਹੀਂ ਕਹਿੰਦੇ ਉਹਨਾਂ ਨੂੰ, ਤਾਂ ਉਹ ਗੱਲ ਗਲਤ ਨਹੀਂ ਹੈ, ਪਰ ਉਹ ਵਕਤ ਤੇ ਤਰੀਕਾ ਗਲਤ ਹੋ ਸਕਦਾ ਹੈ। ਤਾਂ ਇਸ ਕਰਕੇ ਅਗਰ ਅਸੀਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਪਰਿਵਾਰ ਵਿੱਚ ਸ਼ਾਂਤੀ ਨਾਲ ਚਾਹੁੰਦੇ ਹਾਂ ਹਰ ਚੀਜ਼ ਚੱਲੇ, ਨਾ ਤੇ ਔਲਾਦ ਦੇ ਪੇਰੈਂਟਸ ਦੁਸ਼ਮਣ ਨੇ, ਨਾ ਪੇਰੈਂਟਸ ਦੀ ਔਲਾਦ ਦੁਸ਼ਮਣ ਹੈ। ਬੱਚੇ ਵੀ ਬਹੁਤ ਸਮਝਦਾਰ ਨੇ, ਇਹੋ ਜਿਹੀ ਗੱਲ ਨਹੀਂ ਹੈ। ਹਰ ਰਿਸ਼ਤੇ ਦੇ ਵਿੱਚ ਇਹ ਚੱਲਦਾ, ਜ਼ਰੂਰੀ ਨਹੀਂ ਹੈ ਮਾਤਾ ਪਿਤਾ ਦੇ ਰਿਸ਼ਤੇ ਵਿੱਚ ਹੀ ਹੈ, ਹਰ ਰਿਸ਼ਤੇ ਵਿੱਚ ਹੀ ਹੈ ਕਿ ਹਰ ਕਿਸੇ ਦਾ ਸੁਭਾਅ ਹਰ ਕਿਸੇ ਨਾਲ ਨਹੀਂ ਮਿਲਦਾ, ਬਿਲਕੁਲ ਨਹੀਂ ਮਿਲਦਾ। ਤੇ ਅਸੀਂ ਆਪਣੇ ਤਰੀਕੇ ਨਾਲ ਹਰ ਕਿਸੇ ਨੂੰ ਚਲਾ ਨਹੀਂ ਸਕਦੇ ਆਪਣੇ ਤਰੀਕੇ ਨਾਲ। ਇਹ ਦੁਨੀਆ ਵਿੱਚ ਨਾ ਉਹ ਸਾਡੇ ਤਰੀਕੇ ਨਾਲ ਆਇਆ, ਨਾ ਉਹਨੇ ਸਾਡੇ ਤਰੀਕੇ ਨਾਲ ਰਹਿਣਾ ਤੇ ਨਾ ਉਹਨੇ ਸਾਡੇ ਤਰੀਕੇ ਨਾਲ ਸਹਿਣਾ। ਤਾਂ ਇਸ ਕਰਕੇ ਹਰ ਕਿਸੇ ਨੂੰ ਅਸੀਂ ਆਪਣੇ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਪ੍ਰੋਗਰਾਮ ਦੇ ਅਖੀਰ ਵਿੱਚ ਅੱਜ ਕਿਸੇ ਨੇ ਮੰਗਲੀਕ ਬਾਰੇ ਦੱਸਿਆ ਕਿ ਕੁਝ ਚਰਚਾ ਕਰੋ, ਤਾਂ ਆਪਾਂ ਮੰਗਲੀਕ ਬਾਰੇ ਤੁਹਾਨੂੰ ਥੋੜੇ ਤਰਕ ਨਾਲ ਜਾਣਕਾਰੀ ਦੇਵਾਂਗੇ, ਇੱਕ ਜਨਮ ਪੱਤਰੀ ਤੇ ਵੀ ਚਰਚਾ ਕਰਾਂਗੇ ਤੇ ਬਾਕੀ ਆਪਾਂ ਅੱਜ ਦਾ ਪੰਚਾਂਗ ਜਾਣਦੇ ਹਾਂ। ਅੱਜ ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਜੋ ਜੋਤਿਸ਼ ਹੈ ਨਾ, ਜੋਤਿਸ਼ ਜਾਂ ਤਿੱਥਾਂ ਦੀ ਆਪਾਂ ਗੱਲ ਕਰਦੇ ਹਾਂ, ਜਿਹੜੀਆਂ ਵੀ ਤਿਥੀਆਂ ਦੀ ਗੱਲ ਕਰਦੇ ਹਾਂ, ਤਾਂ ਤਿਥੀਆਂ ਦਾ ਪ੍ਰਭਾਵ, ਮੌਸਮ ਦਾ ਪ੍ਰਭਾਵ ਜਿੱਦਾਂ ਬਦਲਦਾ ਹੈ, ਇਸੇ ਤਰ੍ਹਾਂ ਹਰ ਸਿਚੁਏਸ਼ਨ ਤੇ ਸਾਡੇ ਮਨ ਦੇ ਹਾਵ ਭਾਵ ਵੀ ਬਦਲਦੇ ਆ। ਤਾਂ ਮਨ ਨੂੰ ਮੰਨਣਾ, ਮਨ ਅਨੁਸਾਰ ਕਰਨਾ ਤੇ ਮਨ ਦੀ ਸੁਣਨਾ ਵੀ ਇੱਕ ਅੱਛੀ ਕਹਿ ਦਿੰਦੇ ਹਾਂ ਐਨਰਜੀ ਹੈ, ਜਿਸ ਨੂੰ ਤੁਸੀਂ ਹਰ ਵਾਰ ਮਾਰਨਾ ਵੀ ਨਹੀਂ ਚਾਹੀਦਾ ਮਨ ਨੂੰ, ਹੈ ਨਾ, ਕਿ ਦਬਾਈ ਜਾਓ, ਦਬਾਈ ਜਾਓ, ਦਬਾਈ ਜਾਓ, ਇੰਨਾ ਦਬ ਜੇ ਕਿ ਫਟ ਹੀ ਜਾਵੇ, ਹੈ ਨਾ। ਤਾਂ ਬਹੁਤ ਧਿਆਨ ਰੱਖੋ ਆਪਣੇ ਮਨ ਦਾ, ਆਪਣੇ ਦਿਮਾਗ ਦਾ, ਆਪਣੀ ਸੋਚ ਦਾ। ਇਸ ਨੂੰ ਬਹੁਤ ਪੋਜ਼ੀਟਿਵਿਟੀ ਦਿਆ ਕਰੋ, ਬਹੁਤ ਪਿਆਰ ਨਾਲ ਰੱਖਿਆ ਕਰੋ। ਇਹਦੇ ਨਾਲ ਹੀ ਸਾਰੀਆਂ ਚੀਜ਼ਾਂ ਚੱਲਦੀਆਂ, ਬਲੱਡ ਸਰਕੂਲੇਸ਼ਨ ਇਹਦੇ ਨਾਲ ਹੀ ਚੱਲਦਾ ਹੈ, ਠੀਕ ਹੈ। ਚਲੋ ਗੱਲ ਕਰਦੇ ਹਾਂ ਆਪਾਂ ਸੋਮਵਾਰ ਦੀ। ਕੱਲ੍ਹ ਨੂੰ 25 ਤਰੀਕ ਹੈ, 25 ਨਵੰਬਰ, 25 ਨਵੰਬਰ ਹੋ ਗਈ ਕੱਲ੍ਹ ਸੋਮਵਾਰ ਦਾ ਦਿਨ। ਉੱਤਰਾ ਫਾਲਗੁਨੀ ਨਕਸ਼ਤਰ, ਕੰਨਿਆ ਰਾਸ਼ੀ ਵਿੱਚ ਚੰਦਰਮਾ ਗਏ ਔਰ ਭਦਰਾ 11:41 ਤੋਂ ਲੈ ਕੇ 25 ਤੱਕ ਅਗਲੇ ਦਿਨ ਸਵੇਰੇ ਤੱਕ ਜਾਏਗੀ। 10ਵੀਂ ਤਿਥੀ ਹੈ ਜੀ ਅੱਜ, ਨੇਰ ਪੱਖ ਦੀ 10ਵੀਂ ਤਿਥੀ, ਤੇ ਸੋਮਵਾਰ ਵਾਲੇ ਦਿਨ 7:30 ਵਜੇ ਤੋਂ ਲੈ ਕੇ 9 ਵਜੇ ਦਾ ਟਾਈਮ ਰਿਹਾ ਰਾਹੂ ਕਾਲ ਦਾ। ਤਾਂ ਇਸ ਟਾਈਮ ਤੇ ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਕੋਈ ਵੀ ਨਵੀਂ ਚੀਜ਼ ਲੈਣੀ ਹੋਵੇ, ਕੋਈ ਆਪਾਂ ਕਹਿ ਦਈਏ ਕਿਸੇ ਨੂੰ ਕਿ ਕੁਛ ਸ਼ਗਨ ਵਗੈਰਾ ਕਰਨਾ ਹੋਵੇ, ਕੁਛ ਸ਼ੁਭ ਕੰਮ ਕਰਨਾ ਹੋਵੇ, ਤਾਂ ਸਮੇਂ ਨੂੰ, ਰਾਹੂ ਕਾਲ ਨੂੰ ਜਾਂਚ ਲੈਣਾ ਚਾਹੀਦਾ ਹੈ। ਉਹ ਗੱਲ ਹੁੰਦੀ ਹੈ ਨਾ ਕਿ ਕਈ ਵਾਰੀ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ, ਖੌਰੇ ਕਿਹੜੇ ਵਕਤ ਆਹ ਚੀਜ਼ ਕੀਤੀ ਕਿ ਪੁੱਛੋ ਨਾ ਕਿੰਨਾ ਨੁਕਸਾਨ ਹੈ। ਉਹੀ ਹੈ ਬਸ, ਉਹ ਵਕਤ ਨਹੀਂ ਖੁੰਝਦਾ, ਹੈ ਨਾ। 10ਵੀਂ ਤਿਥੀ ਦਾ ਪੱਖ ਹੈ, ਉੱਤਰਾ ਫਾਲਗੁਨੀ ਨਕਸ਼ਤਰ, ਵਿਸ਼ਕੁੰਭ ਯੋਗ ਰਹੇਗਾ ਤੇ ਮਿਥੁਨ ਜੋ ਰਾਸ਼ੀ ਵਿੱਚ ਜੋ ਚੰਦਰਮਾ, ਸੌਰੀ, ਕੰਨਿਆ ਰਾਸ਼ੀ ਵਿੱਚ, ਕੰਨਿਆ ਰਾਸ਼ੀ 'ਚ ਪਹਿਲਾਂ ਤੋਂ ਕੇਤੂ, ਚੰਦਰ ਕੇਤੂ ਦਾ ਗ੍ਰਹਿਣ ਯੋਗ ਦਾ ਪ੍ਰਭਾਵ ਕੀ ਪਵੇਗਾ, ਰਾਹੂ ਦੀ ਚੰਦਰਮਾ ਤੇ ਦ੍ਰਿਸ਼ਟੀ ਰਹੇਗੀ। ਜਾਣਦੇ ਹਾਂ ਆਪਾਂ ਗ੍ਰਹਿਾਂ ਦੇ ਮੁਤਾਬਕ ਲੌਜੀਕਲੀ। ਸਭ ਤੋਂ ਪਹਿਲਾਂ ਐਰੀਜ਼ ਮੇਸ਼ ਰਾਸ਼ੀ, ਛੇਵੇਂ ਸਥਾਨ ਵਿੱਚ ਚੰਦਰ ਕੇਤੂ ਦਾ ਗ੍ਰਹਿਣ ਯੋਗ, ਥੋੜੀ ਪਰੇਸ਼ਾਨੀ, ਥੋੜੀ ਮਾਨਸਿਕ ਟੈਨਸ਼ਨ ਵਧੀ ਹੋਈ ਹੈ। ਨਕਸ਼ਤਰ ਜੋ ਚੱਲ ਰਿਹਾ ਉਹ ਸੂਰਜ ਦਾ ਹੈ, ਥੋੜਾ ਕੌਨਫੀਡੈਂਸ ਤਾਂ ਹੈ ਪਰ ਕਨਫਿਊਜ਼ਨ ਵੀ ਹੈ। ਰੋਗ ਬਿਮਾਰੀ ਨੂੰ ਲੈ ਕੇ ਚਿੰਤਾ ਤਾਂ ਹੈ, ਪਰ ਨਾਲ ਹੀ ਆਪਣਾ ਕੌਨਫੀਡੈਂਸ ਸੂਰਜ ਤੁਹਾਨੂੰ ਦੇ ਵੀ ਰਿਹਾ। ਤਾਂ ਉਹਦੇ ਲਈ ਕੀ ਕਰਨਾ? ਸੂਰਜ ਨੂੰ ਹੋਰ ਸ਼ੁਭ ਕਰਨਾ, ਔਰੇਂਜ ਕਲਰ ਦਾ ਰੁਮਾਲ ਆਪਣੇ ਕੋਲ ਰੱਖਣਾ, ਦਿਨ ਵਧੀਆ ਜਾ ਸਕਦਾ ਹੈ। ਮੱਥੇ ਤੇ ਕੇਸਰ ਲਾਓ। ਟੌਰਸ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਥੋੜੀ ਪੇਟ ਦੀ ਪ੍ਰੋਬਲਮ ਆਉਣ ਵਾਲੀ ਹੈ, ਤਾਂ ਥੋੜਾ ਖਾਣ ਪੀਣ ਦਾ, ਬਾਹਰੀ ਖਾਣੇ ਤੋਂ ਪਰਹੇਜ਼ ਰੱਖੋ, ਆਰਾਮ ਨਾਲ ਖਾਓ ਤੇ ਸੈਰ ਜ਼ਰੂਰ ਕਰੋ ਤੇ ਕੋਸ਼ਿਸ਼ ਇਹ ਕਰਨੀ ਹੈ ਕਿ ਜਲਦਬਾਜ਼ੀ ਨਹੀਂ ਕਰਨੀ ਜ਼ਿਆਦਾ, ਤਾਂ ਦਿਨ ਵਧੀਆ ਜਾਏਗਾ। ਜੈਮਿਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਮਾਂ ਦੀ ਸਿਹਤ ਥੋੜੀ ਖਰਾਬ ਰਹੇਗੀ, ਜੋੜਾਂ 'ਚ ਦਰਦ ਤੇ ਘਰ 'ਚ ਉਦਾਸੀ। ਥੋੜੀ ਵਜ੍ਹਾ ਕੋਈ ਵੀ ਹੋਵੇ ਜਾਂ ਛੋਟਾ ਮੋਟਾ ਕਲੇਸ਼ ਆਪਾਂ ਕਹਿ ਸਕਦੇ ਹਾਂ, ਤਾਂ ਉਸ ਤੋਂ ਬਚਣ ਦੇ ਲਈ ਤੁਸੀਂ ਤਾਂ ਸਾਇਲੈਂਟ ਮੋਡ ਵਿੱਚ ਰਹੋ, ਮੋਬਾਈਲ ਥੋੜਾ ਘੱਟ ਵਰਤੋ ਤੇ ਮਾਂ ਦੀ ਸਿਹਤ ਦਾ ਧਿਆਨ ਰੱਖੋ, ਮਾਂ ਨਾਲ ਬਹਿਸਬਾਜ਼ੀ ਨਾ ਕਰੋ, ਠੀਕ? ਕੇਲੇ ਮੰਦਰ ਰੱਖ ਸਕਦੇ ਹੋ ਤੁਸੀਂ। ਕੈਂਸਰ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਯਾਤਰਾ ਕਰਨੀ ਪੈ ਸਕਦੀ ਹੈ, ਛੋਟੀ ਵੱਡੀ, ਕਿਤੇ ਜਾਣਾ ਆਉਣਾ ਪੈ ਸਕਦਾ, ਰਿਸ਼ਤੇਦਾਰੀ 'ਚ ਭਾਵੇਂ ਰਿਸ਼ਤੇਦਾਰ ਆ ਵੀ ਸਕਦੇ ਆ। ਚਲੋ ਦਿਨ ਵਧੀਆ ਜਾਣ ਵਾਲਾ, ਤੁਹਾਡਾ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ, ਪਰ ਥੋੜਾ ਜਿਹਾ ਗੁੱਸੇ ਤੇ ਤੁਸੀਂ ਕੰਟਰੋਲ ਰੱਖਣਾ, ਕਿਉਂਕਿ ਮੰਗਲ ਲਗਨ 'ਚ ਤੇ ਸੂਰਜ ਦਾ ਨਕਸ਼ਤਰ ਹੈ, ਤੇ ਇਸ ਕਰਕੇ ਗੁੱਸਾ ਸੰਭਲ ਸੰਭਲ ਕੇ ਕਰੋ। ਲੀਓ ਸਿੰਘ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਬੈਸਟ ਜਾਣ ਵਾਲਾ ਹੈ। ਚੰਦਰ ਕੇਤੂ ਦਾ ਗ੍ਰਹਿਣ ਯੋਗ ਭਾਵੇਂ ਧਨ ਸਥਾਨ ਵਿੱਚ ਹੈ, ਪਰ ਜੋ ਨਕਸ਼ਤਰ ਹੈ ਸੂਰਜ ਦਾ ਉਹ ਵੀ ਮਿੱਤਰ। ਆਪਣੇ ਲਈ ਸੋਚਣਾ, ਨਵੀਆਂ ਚੀਜ਼ਾਂ ਲੈਣੀਆਂ, ਬੈਲੈਂਸ ਕਰਕੇ ਹਰ ਚੀਜ਼ ਨੂੰ ਚੱਲਣਾ ਔਰ ਮਨ ਨੂੰ ਕੰਟਰੋਲ ਕਰਕੇ, ਕੰਟਰੋਲ ਕਰਕੇ ਮੀਨਸ ਸਟੇਬਿਲਿਟੀ ਬਣਾ ਕੇ ਹਰ ਚੀਜ਼ ਦਾ ਸੁੱਖ ਪ੍ਰਾਪਤ ਹੋਏਗਾ। ਸ਼ਾਪਿੰਗ ਕਰ ਸਕਦੇ ਹੋ ਤੁਸੀਂ, ਗੱਡੀ ਵਗੈਰਾ ਲੈਣ ਬਾਰੇ ਦੇਖ ਰਹੇ ਹੋ ਤਾਂ ਦੇਖਣ ਜਾ ਸਕਦੇ ਹੋ ਤੁਸੀਂ। ਦਿਨ ਵਧੀਆ ਜਾਣ ਵਾਲਾ ਤੁਹਾਡਾ। ਹਾਂ, ਸੂਰਜ ਦੇ ਦਰਸ਼ਨ ਜ਼ਰੂਰ ਕਰਨੇ ਨੇ ਤੇ ਬਜ਼ੁਰਗਾਂ ਨਾਲ ਥੋੜੀ ਟਾਈਮ ਸਪੈਂਡ ਕਰ ਲੈਣਾ, ਬੈਠ ਜਾਣਾ ਥੋੜੀ ਦੇਰ। ਵਰਗੋ ਜਾਣੀ ਕੰਨਿਆ ਰਾਸ਼ੀ ਦੀ ਗੱਲ ਕਰਦੇ ਹਾਂ ਆਪਾਂ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰਿਆਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਕੰਨਿਆ ਰਾਸ਼ੀ ਦੇ ਲਈ ਬੁੱਧ ਜੋ ਹੈ ਉਹ ਤੁਹਾਡੇ ਸੂਰਜ ਨਾਲ, ਯਾਨੀ ਜਿਸ ਦਾ ਨਕਸ਼ਤਰ ਹੈ ਉਹਦੇ ਨਾਲ ਬਿਰਾਜਮਾਨ ਹੈ। ਤਾਰੀਫ ਤੁਹਾਡੀ ਅੱਛੀ ਹੋ ਰਹੀ ਹੈ, ਸੂਰਜ ਦਾ ਨਕਸ਼ਤਰ ਮਿੱਤਰ ਹੈ। ਥੋੜਾ ਜਿਹਾ ਤੁਹਾਨੂੰ ਲੱਗ ਰਿਹਾ ਕਿ ਥੋੜਾ ਕੰਮਕਾਰ 'ਤੇ ਐਡੀਸ਼ਨ ਕੀਤੀ ਜਾਵੇ, ਨਵੇਂ ਕੰਮ ਕਰਨੇ, ਤਾਂ ਠੀਕ ਹੈ, ਪਰ ਜਿੱਦ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ ਤੇ ਮਾਂ ਦਾ ਆਸ਼ੀਰਵਾਦ ਲੈਂਦੇ ਰਹਿਣਾ ਹੈ ਤਾਂ ਕਿ ਚੰਦਰ ਕੇਤੂ ਦਾ ਗ੍ਰਹਿਣ ਯੋਗ ਮਨ ਨੂੰ ਡਾਵਾਂ ਡੋਲ ਨਾ ਕਰੇ, ਠੀਕ? ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਹਿਸਾਬ ਦੇ ਨਾਲ ਪ੍ਰਾਪਰਟੀ ਦਾ ਕੰਮ ਕਰਨ ਵਾਲਿਆਂ ਦਾ ਅੱਜ ਦਾ ਦਿਨ ਅੱਛਾ ਜਾਣ ਵਾਲਾ ਹੈ। ਖਰਚੇ ਪਰ ਤੁਹਾਨੂੰ ਦਿਖ ਰਹੇ ਆ ਤੇ ਇਨਕਮ ਥੋੜੀ ਘੱਟ ਦਿਖਦੀ ਪਈ ਆ, ਮਤਲਬ ਖਰਚੇ ਜ਼ਿਆਦਾ ਤੇ ਇਨਕਮ ਘੱਟ, ਉਹਨੂੰ ਬੈਲੈਂਸ ਕਰਕੇ ਚੱਲਣਾ ਤੇ ਚਾਹੀਦਾ ਹੀ ਹੈ ਤੁਹਾਨੂੰ, ਪਰ ਵਾਧੂ ਖਰਚਿਆਂ ਤੇ ਕੰਟਰੋਲ ਕਰੋ। ਸਸਤੀ ਚੀਜ਼ ਆ ਓਕੇ, ਸੇਲ 'ਚ ਮਿਲ ਰਹੀ ਆ ਓਕੇ, ਫ੍ਰੀ ਦੇ ਨਹੀਂ ਨਾ ਮਿਲ ਰਹੀ, ਤਾਂ ਇਹ ਸੋਚੋ ਕਿ ਜ਼ਰੂਰੀ ਨਹੀਂ ਹੈ ਵਸਤੂਆਂ, ਤਾਂ ਉਹਨਾਂ ਤੇ ਖਰਚਾ ਨਾ ਕੀਤਾ ਜਾਵੇ, ਠੀਕ? ਮਾਨਸਿਕ ਕਲਪਾਟ ਤੋਂ ਬਚਣ ਲਈ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦੇ ਲਈ ਸੂਰਜ ਬੁੱਧ ਲਗਨ 'ਚ ਹੈ ਔਰ ਸੂਰਜ ਦਾ ਹੀ ਨਕਸ਼ਤਰ ਹੈ, ਅੱਛਾ ਹੈ। ਸਰਕਾਰੀ ਦਰਬਾਰੇ ਨੇਮ ਫੇਮ ਲਈ ਅੱਛਾ, ਮਨ ਖੁਸ਼ ਰਹੇਗਾ ਤੇ ਦੇਖਿਆ ਜਾਵੇ ਤਾਂ ਸੂਰਜ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਤਰੱਕੀ ਦੇ ਰਸਤੇ ਅਵਸਰ ਖੋਲ੍ਹ ਸਕਦਾ ਹੈ। ਤਾਂ ਸਿਤਾਰੇ ਤੁਹਾਡੇ ਸ਼ੁਭ ਨੇ, ਬਸ ਗੁੜ ਦਾ ਸੇਵਨ ਨਹੀਂ ਕਰਨਾ ਤੁਸੀਂ ਤੇ ਕਾਲਾ ਨੀਲਾ ਰੰਗ ਵੀ ਨਹੀਂ ਪਾਉਣਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦਾ ਦਿਨ ਲੰਘ ਗਿਆ, ਸ਼ਾਮ ਨੂੰ ਟੈਨਸ਼ਨ, ਲੈ ਬਈ ਇੰਨੀ ਭੱਜ ਨੱਠ ਕੀਤੀ ਤੇ ਚੰਗਾ ਫਾਇਦਾ ਵੀ ਨਹੀਂ ਹੋਇਆ, ਕੀ ਫਾਇਦਾ ਹੋਇਆ, ਹੱਥ 'ਚ ਪੱਲੇ ਕੁਛ ਨਹੀਂ ਪਿਆ, ਬਸ ਇੱਦਾਂ ਦੀ ਸੋਚ। ਇੱਕ ਤਾਂ ਰਾਤ ਨੂੰ ਦੁੱਧ ਦਾ ਸੇਵਨ ਨਾ ਕਰੋ। ਦੂਜਾ ਸਭ ਤੋਂ ਜ਼ਰੂਰੀ ਆ, ਚੰਦਰ ਕੇਤੂ ਦਾ ਗ੍ਰਹਿਣ ਯੋਗ ਕਰਮ ਸਥਾਨ ਵਿੱਚ ਲੱਗ ਰਿਹਾ, ਤਾਂ ਕੰਮਕਾਰ ਬਦਲਣ ਲਈ ਉਤਾਵਲਾਪਨ, ਬੇਚੈਨੀ ਤੇ ਕੰਟਰੋਲ ਰੱਖੋ। ਜਲਦੀ ਜਲਦੀ ਜਲਦੀ, ਨਹੀਂ ਜੀ ਅਸੀਂ ਨਹੀਂ ਕਰਨਾ, ਨਹੀਂ ਜੀ ਅਸੀਂ ਕਰ ਲੈਣਾ, ਇੱਦਾਂ ਥੋੜ੍ਹਾ ਧਿਆਨ ਰੱਖ ਕੇ ਬੋਲਣਾ ਹੈ। ਤੇ ਸ਼ੁੱਕਰ ਤੁਹਾਡਾ ਮਿੱਤਰ ਨਹੀਂ ਹੈ ਜੋ ਲਗਨ 'ਚ ਹੈ, ਤਾਂ ਐਲੀਗੇਸ਼ਨ ਤੋਂ ਤੋਂ ਵੀ ਬਚਣਾ। ਕੈਪਰੀਕੌਨ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਧਰਮ ਕਰਮ ਦੇ ਵੀਡੀਓ ਸੁਣ ਰਹੇ ਹਾਂ ਅਸੀਂ, ਮੱਥਾ ਟੇਕਣ ਜਾਣ ਦਾ ਮਨ ਹੈ ਤਾਂ ਜ਼ਰੂਰ ਜਾਓ, ਵਧੀਆ, ਬੜਾ ਅੱਛਾ ਰਹੇਗਾ। ਪਰ 9 ਘੁੱਟ ਪਾਣੀ ਦੇ ਉੱਤੇ ਜ਼ਰੂਰ ਪੀ ਲੈਣਾ ਤੇ 9 ਕੇਲੇ ਧਾਰਮਿਕ ਸਥਾਨ ਤੇ ਰੱਖ ਦੇਣਾ, ਤਾਂ ਕਿ ਚੰਦਰ ਕੇਤੂ ਦਾ ਗ੍ਰਹਿਣ ਯੋਗ ਸੱਟ ਚੋਟ ਤੋਂ ਬਚਾਵੇ, ਲੱਤ ਦੀ ਪ੍ਰੋਬਲਮ, ਲੱਤ 'ਚ ਦਰਦ, ਵੀਕਨੈਸ, ਕਮਜ਼ੋਰੀ ਹੈ ਨਾ, ਇੱਦਾਂ ਦੀਆਂ ਪਰੇਸ਼ਾਨੀਆਂ ਚੰਦਰ ਕੇਤੂ ਦਾ ਗ੍ਰਹਿਣ ਯੋਗ ਮਨ ਨੂੰ ਦੇ ਸਕਦਾ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰਦੇ ਹਾਂ, ਚੰਦਰ ਕੇਤੂ 8ਵੇਂ ਸਥਾਨ ਵਿੱਚ ਤੇ ਸੂਰਜ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਤਾਂ ਜੀਵਨ ਸਾਥੀ ਨਾਲ ਬਹਿਸਬਾਜ਼ੀ ਦਾ ਲੜਾਈ ਝਗੜਾ ਵੱਡਾ ਰੂਪ ਧਾਰਨ ਕਰ ਸਕਦਾ, ਘਰੇਲੂ ਪਰੇਸ਼ਾਨੀਆਂ ਵੱਧ ਸਕਦੀਆਂ। ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਸੋਮਵਾਰ ਦਾ ਦਿਨ ਹੈ, ਭੈਰੋਂ ਮੰਦਰ ਦੁੱਧ ਦਾ ਪੈਕਟ ਰੱਖ ਆਓ, ਸ਼ਿਵਲਿੰਗ ਤੇ ਦੁੱਧ ਦਾ ਪੈਕਟ ਰੱਖ ਆਓ। ਤੇ ਯਾਤਰਾ ਜ਼ਰੂਰੀ ਨਹੀਂ ਹੈ ਤਾਂ ਟਾਲ ਹੀ ਦਿਓ, ਬਹੁਤੀ ਜ਼ਰੂਰੀ ਨਹੀਂ ਹੈ ਤਾਂ ਵਾਹਨ ਦਾ ਚਲਾਨ ਕੱਟਿਆ ਜਾਣਾ, ਡਰ, ਸੱਟ ਚੋਟ ਦਾ ਭੈ ਮਨ ਤੇ ਬਣਿਆ ਰਹਿ ਸਕਦਾ, ਬਸ ਇਹ ਧਿਆਨ ਰੱਖਣਾ। ਪਾਇਸੇ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਜੋ 6ਵੇਂ ਸਥਾਨ ਦੇ ਮਾਲਕ ਦਾ ਨਕਸ਼ਤਰ ਹੈ, ਤਾਂ ਇਸ ਕਰਕੇ ਜੋ ਗ੍ਰਹਿਾਂ ਦੇ ਮੁਤਾਬਕ ਜ਼ਿਆਦਾ ਇਮੋਸ਼ਨਲ ਹੋਣਾ ਸਿਹਤ ਨੂੰ ਤੇ ਖਰਾਬ ਕਰੇਗਾ, ਰਿਸ਼ਤਿਆਂ ਨੂੰ ਵੀ ਥੋੜ੍ਹਾ ਖਰਾਬ ਕਰ ਸਕਦਾ। ਤਾਂ ਜ਼ਿਆਦਾ ਇਮੋਸ਼ਨਲ ਹੋ ਕੇ ਕਿਸੇ ਨਾਲ ਕੋਈ ਇੱਦਾਂ ਦਾ ਵਾਅਦਾ ਪ੍ਰੋਮਿਸ ਨਾ ਕਰੋ ਜੋ ਅੱਗੇ ਜਾ ਕੇ ਤੁਸੀਂ ਪੂਰਾ ਨਹੀਂ ਕਰ ਸਕਦੇ। ਤੇ ਦੂਜੀ ਗੱਲ ਇਹ ਹੈ ਕਿ ਕੱਚ ਦਾ ਗਲਾਸ ਨਾ ਵਰਤੋ ਅੱਜ, ਬਾਕੀ ਦਿਨ ਤੁਹਾਡਾ ਠੀਕ ਜਾਣ ਵਾਲਾ। ਥੋੜ੍ਹਾ ਜਿਹਾ ਸਮਾਂ ਪਰਿਵਾਰ ਵਿੱਚ ਬੈਠ ਕੇ ਜ਼ਰੂਰ ਬਤੀਤ ਕਰਨਾ ਹੈ, ਥੋੜ੍ਹੀ ਐਨਰਜੀ ਸ਼ੁਭ ਹੋਏਗੀ। ਠੀਕ ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਦੱਸਿਆ ਕਿ ਕਿੱਦਾਂ ਆਪਾਂ ਗ੍ਰਹਿਾਂ ਨੂੰ ਸੈੱਟ ਕਰਕੇ ਅੱਛੀ ਐਨਰਜੀ ਨਾਲ ਇਹਨਾਂ ਦੇ ਫਾਇਦੇ ਲੈ ਸਕਦੇ ਹਾਂ। ਠੀਕ ਮੰਗਲੀਕ ਯੋਗ ਬਾਰੇ ਕਿਸੇ ਨੇ ਪੁੱਛਿਆ ਹੈ ਕਿ ਮੰਗਲੀਕ ਯੋਗ ਬਾਰੇ ਜਾਣਕਾਰੀ ਦਿਓ ਜੀ, ਤਾਂ ਸੁਣੋ। ਮੰਗਲੀਕ ਮੰਗਲ ਦਾ ਲਗਨ 'ਚ ਬੈਠਣਾ, ਚੌਥੇ ਬੈਠਣਾ, ਸੱਤਵੇਂ ਬੈਠਣਾ, ਅੱਠਵੇਂ ਬੈਠਣਾ ਮੰਗਲੀਕ ਦੋਸ਼ ਬਣਾਉਂਦਾ ਹੈ। ਹੁਣ ਧਿਆਨ ਨਾਲ ਸੁਣਨਾ ਕੀ ਹੁੰਦਾ ਹੈ ਮੰਗਲੀਕ ਦੋਸ਼। ਮੰਗਲ ਦਾ ਮੰਗਲਮਈ ਕੰਮਾਂ ਵਿੱਚ ਰੁਕਾਵਟ ਪਾਉਣਾ। ਲਗਨ 'ਚ ਬੈਠ ਗਿਆ ਗੁੱਸਾ ਜ਼ਿਆਦਾ ਦੇਵੇਗਾ, ਚੌਥੇ ਬੈਠ ਗਿਆ ਘਰ ਪਰਿਵਾਰ ਦੇ ਸੁੱਖਾਂ 'ਚ ਅਲਗਾਅ ਪੈਦਾ ਕਰੇਗਾ। ਮੰਗਲ ਅੱਗ ਹੈ, ਮੰਗਲ ਜੋ ਹੈ ਭਰਾ ਦਾ ਕਾਰਕ ਹੈ ਤੇ ਅਗਨੀ ਕਾਰਕ ਤੱਤਵ ਹੈ। ਸੱਤਵੇਂ ਬੈਠੇਗਾ ਤਾਂ ਪਤਨੀ, ਜੀਵਨ ਸਾਥੀ, ਪਤੀ ਪਤਨੀ, ਚਾਹੇ ਕੁੜੀ ਹੈ ਤਾਂ ਉਹਦੇ ਟੇਵੇ 'ਚ ਮੁੰਡੇ ਦਾ ਤੇ ਮੁੰਡੇ ਹੈ ਤਾਂ ਉਹਦੇ ਟੇਵੇ 'ਚ ਕੁੜੀ, ਸੱਤਵੇਂ ਸਥਾਨ ਦੇ ਫਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ। ਅੱਠਵੇਂ ਬੈਠਾ ਮੌਤ ਦੇ ਖਾਨੇ ਵਿੱਚ ਸੱਟ ਚੋਟ, ਐਕਸੀਡੈਂਟਲ ਹਾਦਸਾ ਦਿੰਦਾ ਹੈ। 27 ਸਾਲ ਤੱਕ ਮੰਗਲੀਕ ਦੋਸ਼ ਦਾ ਪ੍ਰਭਾਵ ਜ਼ਿਆਦਾ ਪਾਇਆ ਗਿਆ ਹੈ, ਪਰ ਅਗਰ ਮੰਗਲ ਲਗਨ ਦਾ ਮਿੱਤਰ ਨਾ ਹੋਵੇ, ਹੁਣ ਧਿਆਨ ਨਾਲ ਸੁਣਿਓ, ਅਗਰ ਮੰਗਲ ਲਗਨ ਦਾ ਮਿੱਤਰ ਨਹੀਂ ਹੈ, ਤੁਹਾਡਾ ਮਿਥੁਨ ਲਗਨ ਹੈ, ਤੁਹਾਡਾ ਕੰਨਿਆ ਲਗਨ ਹੈ, ਤੁਹਾਡਾ ਕੁੰਭ ਲਗਨ ਹੈ, ਤੁਹਾਡਾ ਮਕਰ ਲਗਨ ਹੈ, ਸਮਝ ਗਏ? ਇਹਨਾਂ ਲਗਨਾਂ ਤਾਂ ਤੁਹਾਡਾ ਬ੍ਰਿਖ ਲਗਨ ਹੈ, 12ਵੇਂ ਖਾਨੇ ਦਾ ਮਾਲਕ ਹੈ, ਤੁਹਾਡਾ ਤੁਲਾ ਲਗਨ ਹੈ, ਹਨਾ? ਤਾਂ ਇਹਨਾਂ ਜਿੰਨਾ ਲਗਨ ਦਾ ਮਿੱਤਰ ਨਾ ਹੋਵੇ, ਤੁਹਾਡੇ ਗ੍ਰਹਿ ਦੇ ਲਗਨ ਦੇ ਮਾਲਕ ਦਾ ਮਿੱਤਰ ਮੰਗਲ ਨਾ ਹੋਵੇ, ਅਗਰ ਉਹ ਮੰਗਲੀਕ ਦੋਸ਼ 'ਚ ਮੰਗਲ ਰਾਹੂ ਨਾਲ ਜਾਂ ਸ਼ਨੀ ਨਾਲ ਬੈਠਾ ਹੋਵੇ ਤਾਂ ਬੜੇ ਘਾਤਕ ਰਿਜ਼ਲਟ ਦਿੰਦਾ ਏ ਜਦੋਂ ਉਸ ਦੀ ਦਸ਼ਾ ਚੱਲਦੀ ਹੈ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਮੰਗਲੀਕ ਸੀ ਤੇ 8 ਸਾਲ ਬਾਅਦ, 12 ਸਾਲ ਬਾਅਦ, 4 ਸਾਲ ਬਾਅਦ ਜਾਂ ਇੱਦਾਂ ਇਹਨੇ ਆ ਪਰੇਸ਼ਾਨੀ ਦਿੱਤੀ। ਤਾਂ ਜਦੋਂ ਜਿਹਦੀ ਸਰਕਾਰ ਹੋਏਗੀ ਉਹ ਉਦੋਂ ਹੀ ਪਰੇਸ਼ਾਨੀ ਦੇਵੇਗਾ ਜਦੋਂ ਮੰਗਲ ਦੀ ਦਸ਼ਾ ਚੱਲੇਗੀ। ਮੰਨ ਲਓ ਮੰਗਲ ਸੱਤਵੇਂ ਖਾਨੇ 'ਚ ਹੈ, ਠੀਕ, ਦਸ਼ਾ ਚੱਲ ਰਹੀ ਹੈ ਚੰਦਰ ਦੀ, ਖਤਮ ਹੋ ਗਈ, 7 ਸਾਲ ਚੱਲੀ, ਉਸ ਤੋਂ ਬਾਅਦ ਮੰਗਲ ਦੀ ਦਸ਼ਾ ਸ਼ੁਰੂ ਹੋ ਗਈ। ਹੁਣ ਮੰਗਲ ਜਿਸ ਜਗ੍ਹਾ ਤੇ ਬੈਠਾ ਹੈ, ਸੱਤਵਾਂ ਖਾਨਾ ਕਿਹਦਾ? ਜੀਵਨ ਸਾਥੀ ਦਾ, ਤਾਂ ਜੀਵਨ ਸਾਥੀ ਦੇ ਫਲ ਨੂੰ ਖਰਾਬ ਕਰੇਗਾ। ਕਿੰਨਾ ਖਰਾਬ ਕਰੇਗਾ ਇਹ ਉਸ ਦੀ ਪਾਵਰ ਤੇ ਉਹ ਕਿਹੜੇ ਗ੍ਰਹਿਾਂ ਦੀ ਦ੍ਰਿਸ਼ਟੀ ਹੈ ਜਾਂ ਲਗਨ ਦਾ ਮਾਲਕ ਕਿੱਥੇ ਆ, ਫਿਰ ਪਤਾ ਲੱਗਦਾ। ਨੌਲੇਜ ਹੋਣੀ ਜ਼ਰੂਰੀ ਹੈ। ਐਵੇਂ ਹੀ ਮੰਗਲੀਕ ਦੋਸ਼ ਕਹਿ ਕੇ ਜਾਂ ਮੰਗਲੀਕ ਦੋਸ਼ ਕਰਕੇ ਇਹ ਚੀਜ਼ ਹੈ। ਹੁਣ ਕਰਕ ਲਗਨ ਹੋਵੇ ਮੰਗਲ ਕੁਛ ਨਹੀਂ ਕਹਿੰਦਾ ਚੌਥੇ, ਵ੍ਰਿਸ਼ਚਿਕ ਲਗਨ ਹੋਵੇ ਮੰਗਲ ਚੌਥੇ ਕੁਛ ਨਹੀਂ ਕਹਿੰਦਾ, ਭਾਵੇਂ ਸ਼ਨੀ ਦੇ ਘਰ 'ਚ ਬੈਠਾ, ਮਾਂ ਨੂੰ ਜ਼ਰੂਰ ਤਕਲੀਫ ਦਿੰਦਾ, ਪਤਨੀ ਨੂੰ ਕੋਈ ਨਹੀਂ ਦਿੰਦਾ, ਕਿਉਂਕਿ ਮੰਗਲ ਚੌਥੇ ਬੈਠਾ ਏ ਤੇ ਪਤਨੀ ਦਾ ਮਾਲਕ ਜੋ ਹੈ ਉਹ ਸ਼ੁੱਕਰ ਹੈ ਤੇ ਸ਼ਨੀ ਦੇ ਘਰ 'ਚ ਮੰਗਲ ਬੈਠਾ। ਜੇ ਮੰਗਲ ਸ਼ਨੀ ਨੂੰ ਮਾਂ ਨੂੰ ਖਰਾਬ ਕਰ ਰਿਹਾ, ਸ਼ੁੱਕਰ ਨੂੰ ਕਰੇਗਾ, ਤਾਂ ਸ਼ਨੀ ਕਿਉਂ ਆਪਣੇ ਘਰੋਂ ਉਹਨੂੰ ਉੱਠਣ ਦੇਵੇਗਾ? ਸਮਝ ਗਏ ਨਾ? ਤਾਂ ਡਿਪੈਂਡ ਕਰਦਾ, ਮੰਗਲੀਕ ਦਾ ਵਹਿਮ ਨਹੀਂ ਕਰਨਾ। ਕੋਈ ਦੰਦੀਆਂ ਨਹੀਂ ਵੱਢਦੇ ਮੰਗਲੀਕ, ਕੋਈ ਐਵੇਂ ਹੀ ਖਰਾਬ ਨਹੀਂ ਕਰਦੇ ਮੰਗਲੀਕ, ਪਾਗਲ ਨਹੀਂ ਹੁੰਦੇ ਮੰਗਲੀਕ, ਬੜੇ ਕੌਨਫੀਡੈਂਸ ਵਾਲੇ ਇਨਸਾਨ ਹੁੰਦੇ ਆ ਮੰਗਲੀਕ। ਪਰ ਦੇਖਣਾ ਇਹ ਹੈ ਸ਼ਾਦੀ ਕਰਦੇ ਸਮੇਂ ਮੰਗਲ ਦੀ ਸਥਿਤੀ, ਮੰਗਲ ਦੀ ਦਸ਼ਾ ਤੇ ਮੰਗਲ ਤੇ ਲਗਨ ਦਾ ਮਾਲਕ ਕੀ ਹੈ, ਇਹ ਦੇਖ ਕੇ ਅਗਰ ਮੰਗਲੀਕ ਦੋਸ਼ ਦੇ ਛੋਟੇ ਮੋਟੇ ਜਿਹੇ ਉਪਾਅ ਕਰ ਲਏ ਜਾਣ ਜਾਂ ਮੰਗਲੀਕ ਦਾ ਮੰਗਲੀਕ ਨਾਲ ਨਿਆਂ ਕੀਤਾ ਜਾਵੇ ਤਾਂ ਕੋਈ ਨਹੀਂ। ਜੇ ਤੁਸੀਂ ਸੋਚੋ ਨਾ ਕਿ ਸਿਰਫ ਮੰਗਲੀਕ ਨਾਲ ਹੀ ਮੈਰਿਜ ਲਾਈਫ ਖਰਾਬ ਹੁੰਦੀ ਹੈ, ਇਹ ਗਲਤ ਹੈ। ਬੜੇ ਤੇ 32 ਜਾਣੇ ਗੁਣ ਮਿਲਦੇ ਹੁਣ ਤਲਾਕ ਉਹਨਾਂ ਦੇ ਵੀ ਹੋ ਜਾਂਦੇ ਆ। ਮੰਗਲੀਕ ਦਾ ਮੰਗਲੀਕ ਨਾ ਕਰੋ, ਸਿਆਪਾ ਉੱਥੇ ਵੀ ਪੈ ਜਾਂਦਾ। ਤਾਂ ਬਸ ਮੰਗਲੀਕ ਦਾ ਜੋ ਹੈ ਤਾਂ ਥੋੜਾ ਜਿਹਾ ਧਿਆਨ ਨਾਲ ਅਗਰ ਤੁਸੀਂ ਇਹ ਚੀਜ਼ਾਂ ਕਰਦੇ ਹੋ ਤਾਂ ਵਧੀਆ ਰਹਿੰਦਾ, ਠੀਕ ਹੈ। ਤਾਂ ਚਲੋ ਹੁਣ ਆਪਾਂ ਕੱਲ੍ਹ ਹੀ ਦਵਾਂਗੇ ਜਨਮ ਪੱਤਰੀ ਤੇ ਚਰਚਾ, ਕਿਉਂਕਿ ਜਿਨ੍ਹਾਂ ਦੀ ਆਪਾਂ ਜਨਮ ਪੱਤਰੀ ਤੇ ਚਰਚਾ ਕਰਨੀ ਉਹ ਵੀ ਮੰਗਲੀਕ ਹੀ ਹੈ, ਤੇ ਉਹਨਾਂ ਨੂੰ ਆਪਾਂ ਦੱਸ ਹੀ ਦਿੱਤਾ। ਤੇ ਬਾਕੀ ਆਪਾਂ ਤੁਹਾਨੂੰ ਕੱਲ੍ਹ ਕਿਸੇ ਜਨਮ ਪੱਤਰੀ ਤੇ ਹੋਰ ਚਰਚਾ ਕਰਾਂਗੇ, ਠੀਕ ਹੈ ਜੀ। ਨਵੀਂ ਤਰੀਕ ਨੂੰ, ਠੀਕ। ਸਮਾਂ ਇਜਾਜ਼ਤ ਦਾ, ਸਤਿ ਸ਼੍ਰੀ ਅਕਾਲ।